ਦੋਸਤੋ, ਬਣੇ ਰਹੋ ਅੱਜ ਨਾਲ, ਅਸੀਂ ਤੁਹਾਨੂੰ ਦਿਖਾਉਂਦੇ ਹਾਂ ਪਿੰਡ ਲੱਬਰ, ਜ਼ਿਲ੍ਹਾ ਹੁਸ਼ਿਆਰਪੁਰ। ਦੇਖ ਕੇ ਤਾਂ ਐਂ ਲੱਗਦਾ ਜਿਵੇਂ ਹਿਮਾਚਲ 'ਚ ਫਿਰਦੇ ਹੁੰਦੇ ਆ, ਪਰ ਭੁਲੇਖਾ ਨਾ ਖਾਓ, ਇਹ ਆਪਣਾ ਸੋਹਣਾ ਪੰਜਾਬ ਹੀ ਹੈ। ਬਸ ਆਪਾਂ ਤੋਂ ਲੁਕਿਆ ਹੋਇਆ ਥੋੜ੍ਹਾ ਜਿਹਾ। ਜਿਹੜੇ ਤਾਂ ਭੈਣ ਭਰਾ ਨੇੜੇ ਤੇੜੇ ਹੁਸ਼ਿਆਰਪੁਰ ਦੇ ਰਹਿੰਦੇ, ਉਹਨਾਂ ਦਾ ਚੱਲ ਪਤਾ ਹੀ ਹੈ। ਜਿਹੜੇ ਉਰਾਂ ਪਰਾਂ ਜਾਂ ਬਾਹਰ ਅੰਦਰ ਨੇ, ਉਹਨਾਂ ਨੂੰ ਨਹੀਂ ਪਤਾ। ਬਣੇ ਰਹੋ ਵੀਡੀਓ ਤੁਸੀਂ ਨਾਲ ਤੇ ਅੱਗੇ ਹੋਰ ਬਹੁਤ ਕੁਝ ਦਿਖਾਵਾਂਗੇ। ਦੋਸਤੋ, ਜੇ ਵੀਡੀਓ ਵਧੀਆ ਲੱਗੇ ਵੀਰ ਬਣ ਕੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਕਰਿਓ, ਕਮੈਂਟ ਕਰਿਓ, ਤਾਂ ਕਿ ਵੀਡੀਓ ਸ਼ੇਅਰ ਕਰਨ ਨਾਲ ਹੋਰ ਤੱਕ ਵੀ ਪਹੁੰਚੇ ਤਾਂ ਹੋਰ ਵੀ ਇੱਧਰ ਨੂੰ ਆਪਣੇ ਘੁੰਮਣ ਫਿਰਨ
ਲੱਗਦਾ ਨਾ ਪੂਰਾ ਹਿਮਾਚਲ ਜਾਣ ਦੀ ਤਾਂ ਲੋੜ ਹੀ ਨਹੀਂ ਪੈਂਦੀ, ਬਸ ਫਰਕ ਇੰਨਾ ਕੁ ਵੈਸੇ ਬਰਫ਼ ਨਹੀਂ ਹੈਗੀ। ਆਹ ਦੇਖੋ ਕੀ ਲਿਖਿਆ ਹੋਇਆ। ਚਲੋ ਤਾਂ ਢਾਬੇ ਦਾ ਨਾਮ ਵੀ ਲਿਖਿਆ ਜਾ ਸਕਦਾ ਪੰਜਾਬੀ 'ਚ, ਪਰ ਲਿਖਿਆ ਵੀ ਪੰਜਾਬੀ 'ਚ ਹੋਇਆ। ਕੋਈ ਆਊਗੀ ਜਗ੍ਹਾ ਤੁਹਾਨੂੰ ਮੈਂ ਦਿਖਾਊਂਗਾ ਜ਼ਰੂਰ। ਲੱਭਾ, ਪਤਾ ਨਹੀਂ ਮੁੰਡੇ ਤੋਂ ਪੁੱਛਿਆ ਸੀ, ਲੱਭਾ ਕਰਕੇ ਮੈਂ ਜਗ੍ਹਾ ਦਾ ਨਾਮ ਦੱਸਿਆ ਸੀ, ਲੱਭਾ। ਹਾਂ, ਲੱਬਰ, ਹਾਂ, ਲੱਬਰ ਕਿਹਾ ਸੀ ਮੁੰਡੇ ਨੇ। ਆਹ ਦਿਖਾ ਗਿਆ ਜਗ੍ਹਾ ਦਾ ਨਾਮ ਆ ਲੱਬਰ ਇਹਦਾ। ਵੀ ਰਹਿੰਦੇ ਲੋਕੀ ਘਰ ਵਧੀਆ। ਕਿਸੇ ਨੇ ਵਿਚਾਰੇ ਨੇ ਪਿੱਛੇ ਪੱਕਾ ਪਾਇਆ, ਮੂਹਰੇ ਦੂਜੇ ਲੋਟ ਬਣਾਇਆ ਹੋਇਆ। ਆਹਾ ਕੱਚਾ ਪਹਾੜ ਜਿਹਾ ਹੈ। ਬਹੁਤ ਪਿਆਰੀ ਜਗ੍ਹਾ। ਪੂਰੇ ਘੈਂਟ ਮੋੜ ਨੇ। ਉਹ ਦੇਖੋ ਸਾਹਮਣੇ ਪਹਾੜ ਦਿਖ ਰਹੇ ਨੇ, ਥੋੜੇ ਦਿਖਦੇ ਹੋਣੇ, ਕੋਈ ਚਲਾ ਰਿਹਾ ਵੀਡੀਓ ਕੈਮਰੇ ਕੰਨੀ ਬੜਾ ਧਿਆਨ ਨਹੀਂ ਦੇ ਰਿਹਾ। ਮੋੜ ਥੋੜੇ ਜਿਹੇ ਜ਼ਿਆਦਾ ਉਹ ਨੇ, ਟਾਈਟ ਮੋੜ ਨੇ। ਇੱਕਦਮ ਕਈ ਵਾਰ ਮੂਹਰੇ ਆਉਂਦਾ ਬਹੁਤ, ਉਹ 'ਚ ਧਿਆਨ ਦੇਣਾ ਥੋੜਾ ਜ਼ਰੂਰੀ ਹੈ। ਬੜਾ ਤੇਜ਼ ਨਹੀਂ ਇੱਥੇ ਚਲਾ ਸਕਦੇ ਆਪਾਂ, ਨਾ ਚਲਾਉਣਾ ਚਾਹੀਦਾ ਇਹੋ ਜਿਹੇ ਰਸਤੇ ਕਿਸੇ ਨੂੰ ਵੀ। ਆਹ ਦੇਖੋ, ਹੈਗੇ ਨਾ, ਆਪਾਂ ਹੌਲੀ ਕਰ ਲੈਂਦੇ ਹਾਂ। ਆਹ ਸਾਰੇ ਪੰਜਾਬ ਦੇ ਪਹਾੜ ਨੇ ਆਪਣੇ ਇਹ।
ਇੱਥੇ ਅਸਲ 'ਚ ਨਾ ਡਰੋਨ ਚਾਹੀਦਾ ਤੇ ਡਰੋਨ ਨਾਲ ਸ਼ਾਟ ਬਹੁਤ ਪਿਆਰੇ ਹੁਣ। ਹੁਣ ਤਾਂ ਮੇਰੇ ਇੱਧਰ ਤਾਂ ਸ਼ਾਇਦ ਇਹਨਾਂ ਦੇ ਮੁਤਾਬਕ ਤਾਂ ਇੱਕ ਤੋਂ ਪੁੱਛਿਆ ਸੀ, ਕਹਿੰਦੇ ਬਰਸਾਤ ਹੋਈ ਨਹੀਂ। ਹੁਣ ਪੇੜ ਪੌਦੇ ਪੂਰੇ ਹਰੇ ਨੇ, ਜਿਵੇਂ ਬਰਸਾਤਾਂ 'ਚ ਹੁਣ ਆਪਣੇ ਹੋ ਜਾਂਦੇ ਨੇ। ਉਹਦਾ ਸਾਉਣ ਦਾ ਵੈਸੇ ਚੜ੍ਹੇ ਨਹੀਂ ਆਪਣੇ ਥੱਲੇ, ਤਾਂ ਪੂਰਾ ਮੌਸਮ ਵਿਗੜਿਆ ਰਿਹਾ, ਮੀਂਹ ਪਈ ਜਾਂਦਾ ਕਦੇ ਕਿਤੇ ਕਦੇ ਕਿਤੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਆਪਣੇ ਜਿਹੜੇ ਭੈਣ ਭਰਾ ਆ, ਵੀਰ ਸਾਰੇ ਹੀ ਇੱਧਰ ਨੂੰ ਕਦੇ ਆਏ ਨਹੀਂ ਤਾਂ ਉਹ ਆ ਕੇ ਜ਼ਰੂਰ ਦੇਖਣ ਇਹ ਇਲਾਕਿਆਂ 'ਚ ਨੂੰ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਵੀ ਖੂਬਸੂਰਤੀ ਆਪਣੇ ਪੰਜਾਬ 'ਚ ਵੀ ਕਿੰਨੀ ਹੈ। ਆ ਹਿਮਾਚਲ ਵਿੱਚ ਵਰਗੀ ਜਗ੍ਹਾ 'ਚ ਜਾਣ ਦੀ ਲੋੜ ਹੀ ਨਹੀਂ ਪੈਣੀ ਆਪਾਂ ਨੂੰ। ਨਾਲੇ ਇੱਥੇ ਦਾ ਲੋਕਾਂ ਦਾ ਇਨਕਮ ਸੋਰਸ ਦਾ ਸਾਧਨ ਬਣੂਗਾ। ਇਹਦੇ ਕੈਂਪਿੰਗ ਜਿੰਨੀ ਕਿੰਨੀ ਵਧੀਆ ਕੀਤੀ ਜਾ ਸਕਦੀ ਹੈ ਇਲਾਕੇ 'ਚ, ਬਹੁਤ ਵਧੀਆ। ਉਹਨਾਂ ਦੇ ਪਰਿਵਾਰ ਕਿੰਨੇ ਰਹਿੰਦੇ ਨੇ ਔਰ ਪਿੱਛੋਂ ਦੇਖਿਆ ਜਦੋਂ ਚੱਲਿਆ ਉੱਥੋਂ। ਸੂਰਜ ਢਲ ਚੁੱਕਿਆ, ਸ਼ਾਮ ਹੋ ਚੁੱਕੀ ਆ, ਉਹਦੇ ਕੋਲ ਸੂਰਜ ਲਾਲੀ ਤੇ ਆਇਆ ਪਿਆ। ਮੈਨੂੰ ਲੱਗਦਾ ਨੇੜੇ ਤੇੜੇ ਕਿਤੇ ਗੁਰੂ ਘਰ ਆ, ਆਵਾਜ਼ ਆ ਰਹੀ ਹੈ ਮੈਨੂੰ, ਗੁਰਬਾਣੀ ਚੱਲ ਰਹੀ ਹੈ। ਆਹ ਗੁਰੂ ਘਰ ਹੈ ਇੱਥੇ। ਭਾਈ ਜੋਗਿੰਦਰ ਸਿੰਘ ਰਿਆੜ ਦਾ ਸ਼ਬਦ ਚੱਲ ਰਿਹਾ ਸੀ ਸ਼ਾਇਦ, ਪਤਾ ਨਹੀਂ ਵੀਡੀਓ 'ਚ ਆਇਆ ਹੋਣਾ, ਪਤਾ ਨਹੀਂ ਆਵਾਜ਼। ਮੈਂ ਸੋਚ ਰਿਹਾ ਸੀ ਪਹਿਲਾਂ ਉਰੇ ਗੁਰੂ ਘਰ ਵੀ ਮੈਂ ਕਿਤੇ ਹੋਊ। ਤੇ ਮਹਾਰਾਜ ਭਲੀ ਕਰਨ, ਕਦੇ ਫੇਰ ਜ਼ਰੂਰ ਇੱਧਰ ਨੂੰ ਆਵਾਂਗੇ। ਆਹ ਕੀ ਲਿਖਿਆ ਹੈ? ਨਿਚਲੀ ਪੁਹਾਰੀ ਆ ਲਿਖਿਆ। ਆਹ ਸਾਰੇ ਉਹਦੇ ਮੈਚ ਚੱਲ ਰਿਹਾ ਬੱਚਿਆਂ ਦਾ, ਉਹ ਦੇਖ ਦੂਰ। ਵਧੀਆ ਜਗ੍ਹਾ ਯਾਰ। ਉਹਦੇ ਵੈਸੇ ਡਿਵੈਲਪਮੈਂਟ 'ਚ ਧਿਆਨ ਨਹੀਂ ਦਿੰਦੀ ਹੈਗੀ ਸਰਕਾਰ।
ਪਰ ਤਾਂ ਟ੍ਰੈਫਿਕ ਨਹੀਂ ਹੈਗਾ ਬਾਹਲਾ, ਬਹੁਤ ਘੱਟ ਆ। ਤੇ ਸਰਕਾਰੀ ਬੱਸ ਇਹ ਤੇ ਚੱਲਦੀ ਆ, ਪਤਾ ਨਹੀਂ, ਸ਼ਾਇਦ ਚੱਲਦੀ ਹੋਊਗੀ, ਪਰ ਸਰਵਿਸ ਘੱਟ ਹੋਊਗੀ ਇੱਧਰ ਨੂੰ, ਕਿਉਂਕਿ ਇਹ ਹੁਸ਼ਿਆਰਪੁਰ ਤਲਵਾੜੇ ਨੂੰ ਜੋੜਦਾ ਤੇ ਵਿੱਚੋਂ ਵਿੱਚ ਦਸੂਹੇ ਨੂੰ ਵੀ ਰਸਤਾ ਜਾਂਦਾ ਇਹ ਚੋਂ। ਪਰ ਟ੍ਰੈਫਿਕ ਪਿੰਡਾਂ ਪੁੰਡਾਂ ਕਰਕੇ ਬਸ ਘੱਟ ਸਰਵਿਸ ਹੋਊਗੀ, ਇੰਨਾ ਤਾਂ ਹੈ, ਸਰਵਿਸ ਹੋਊਗੀ ਜ਼ਰੂਰ। ਰਸਤਾ ਸਭ ਵਧੀਆ, ਪੂਰਾ ਖਰਾਬ ਨਹੀਂ ਹੈਗਾ, ਐਨ ਸਾਫ ਸੁਥਰਾ ਰਸਤਾ ਹੈ। ਜਿਹੋ ਜਿਹਾ ਦੇਖ ਰਹੇ ਹੋ ਨਾ ਵੀਡੀਓ ਦੇ ਵਿੱਚ, ਸਾਰੇ ਹੀ ਇਹੋ ਜਿਹਾ ਹੀ ਆ। ਔਰ ਮੈਂ ਅੱਗੇ ਪਹਿਲਾਂ ਪਹਾੜਾਂ 'ਚ ਕਈ ਵਾਰ ਏਸੀ ਬੰਦ ਕਰਕੇ ਸ਼ੀਸ਼ੇ ਸ਼ੂਸ਼ੇ ਲਾ ਦਿੰਦੇ, ਅੱਜ ਮੈਂ ਇੱਥੇ ਵੀ ਯਾਦ ਆਇਆ ਵੀ ਯਾਰ ਮਾਹੌਲ ਇੰਨਾ ਸਾਫ ਸੋਹਣਾ, ਹਵਾ ਬਾਹਰ ਦੀ ਲਈ ਜਾਵੇ, ਤਾਂ ਆਪਾਂ ਵੀ ਏਸੀ ਬੰਦ ਕਰਕੇ ਆਪਣਾ ਸ਼ੀਸ਼ੇ ਖੋਲ੍ਹੇ ਹੋਏ ਨੇ ਤੇ ਉਤਰੇ ਰਹੇ ਹਾਂ। ਪਹਿਲਾਂ ਥੋੜ੍ਹੀ ਜਿਹੀ ਚੜ੍ਹਾਈ ਆਈ ਸੀਗੀ ਤੇ ਹੁਣ ਜਦੇ ਉਤਰੇ ਰਹੇ ਹਾਂ, ਮੇਰੇ ਖਿਆਲ 'ਚ ਖਾਚਰ ਹੋ ਗਿਆ ਮੈਨੂੰ। ਪਰ ਇੱਥੇ ਇੱਕ ਜ਼ਰੂਰ ਆ ਵੀ ਮੋੜਾਂ ਮਾੜਾਂ ਤੇ ਧਿਆਨ ਦੇਣਾ ਬੜਾ ਜ਼ਰੂਰੀ ਆ। ਜਿਵੇਂ ਆਪਾਂ ਮੋਸਟਲੀ ਹੁਣ ਜਿਹੜੇ ਚਲੋ ਪਹਾੜਾਂ ਭੈਣ ਭਰਾ ਜਾਂਦੇ ਰਹਿੰਦੇ ਨੇ, ਉਹਨਾਂ ਨੂੰ ਚਲੋ ਪਤਾ ਹੀ ਆ ਫਿਰ ਵੀ। ਤੇ ਮੈਂ ਤਾਂ ਸਰਕਾਰ ਨੂੰ ਰਿਕੁਐਸਟ ਕਰੂੰਗਾ, ਇੱਧਰ ਟੂਰਿਸਟ ਪਲੇਸ ਵਧੀਆ ਕੋਈ ਚੀਜ਼ ਡਿਵੈਲਪਮੈਂਟ ਕਰੇ, ਤਾਂ ਕਿ ਇੱਧਰ ਦੇ ਲੋਕਾਂ ਦਾ ਜਿਹੜਾ ਇਨਕਮ ਸੋਰਸ ਵੀ ਬਣੇ ਤੇ ਜਿਹੜਾ ਟੂਰਿਸਟ ਵੀ ਆਵੇ ਇੱਧਰ ਨੂੰ। ਠੀਕ ਆ, ਆਹ ਦੇਖੋ ਕੋਈ ਸੁੱਕੀ ਨਦੀ ਆ ਨਾਲ ਮੇਰੇ ਖੱਬੇ ਹੱਥ, ਲੈਫਟ ਸਾਈਡ ਜਾਣੀ। ਕਿੰਨੀ ਸੋਹਣੀ ਜਗ੍ਹਾ। ਆਹ ਪਤਾ ਨਹੀਂ ਕੀ ਜਗ੍ਹਾ, ਮੇਰੇ ਖਿਆਲ 'ਚ ਗਰਾਊਂਡ ਆ ਇਹ ਤਾਂ, ਆਹ ਕੋਈ ਗਰਾਊਂਡ ਆ, ਬੱਚੇ ਖੇਡੀ ਜਾਂਦੇ ਸੀ ਅੰਦਰ। ਵੀਡੀਓ ਨੂੰ ਸ਼ੇਅਰ ਕਰਨਾ ਵੱਧ ਤੋਂ ਵੱਧ ਇਹ, ਤਾਂ ਕਿ ਉਹ ਆਪਣੇ ਪੰਜਾਬ ਦੇ ਨੂੰ ਪਤਾ ਲੱਗੇ, ਬਾਹਰਲਿਆਂ ਨੂੰ ਵੀ। ਇੱਧਰ ਦਿਖਾਉਂਦੇ ਨਹੀਂ, ਪਤਾ ਨਹੀਂ ਕੀ ਹੈ, ਨਾ ਸਰਕਾਰ ਕੁਛ ਕਰਦੀ ਇੱਧਰ ਨੂੰ, ਇੱਧਰ ਦੇ ਲੋਕਾਂ ਵਾਸਤੇ, ਨਾ ਕੋਈ ਆਪਣੇ ਪੰਜਾਬ ਵਾਸਤੇ ਵੀ। ਇੱਥੇ ਵੀ ਕਰ ਦੋ, ਕਿੰਨਾ ਫਾਇਦਾ ਹੋ ਜਾਊਗਾ ਲੋਕਾਂ ਦਾ, ਕੰਮਕਾਰ ਕਿੰਨਾ ਬਣ ਜੂ, ਚਾਰ ਪੈਸੇ ਲੋਕਾਂ ਜਿਹੜੇ ਉਰੇ ਦੇ ਰਹਿਣ ਵਾਲੇ ਨੇ ਉਹਨਾਂ ਦੇ ਵੀ ਇਨਕਮ ਸੋਰਸ ਵਧੂਗਾ, ਕਿੰਨੇ ਦਾ ਕਮਾਈਆਂ ਦਾ ਸਾਧਨ ਬਣੂਗਾ। ਦੇਖੋ ਤੁਸੀਂ, ਇੰਨੀ ਸੋਹਣੀ ਜਗ੍ਹਾ, ਕਿੰਨਾ ਨੈਚੁਰਲ ਮੌਸਮ ਹੈ ਯਾਰ। ਮਾਤਾ ਬੈਠੀ ਸੀ ਵਿਚਾਰੀ, ਬਾਹਰ ਦੀ ਹਵਾ ਲੈ ਰਹੀ ਆਪਦੇ ਘਰੋਂ, ਆਪਦੇ ਘਰ ਹੈ। ਆ ਵੀ।
ਆ ਫੇਰ ਗੁਰੂ ਘਰ ਲੱਗਦਾ ਕੋਈ। ਇਹ ਜਗ੍ਹਾ ਬਰੂਹੀ, ਬਰੂਹੀ ਹੈ ਇਸ ਮੇਰੇ ਖਿਆਲ ਪਿੰਡ ਆ ਛੋਟਾ ਜਿਹਾ, ਇਸ ਨਾਮ ਆ ਪਿੰਡ ਦਾ ਬਰੂਹੀ। ਆ ਆ ਗਿਆ ਗੜਦੀਵਾਲ, ਪੰਜਾਬ ਦਾ ਪਿੰਡ ਆਪਣੇ ਦਾ। ਵਧੀਆ ਰੋਡ ਆ, ਕਿੰਨੇ ਪਿਆਰੇ ਰੋਡ ਨੇ। ਮੇਰੇ ਖਿਆਲ ਪਿੰਡ ਦਾ ਟੋਟਲ ਦਾ ਇਹ ਨਾ ਛੋਟੀ ਜਿਹੀ ਝੀਲ। ਤੇ ਵੀਡੀਓ ਰੋਕਦਾ ਮੈਂ ਥੋੜਾ ਜਿਹਾ, ਮੈਪ ਵੀ ਦੇਖਣਾ ਵੀ ਸਹੀ ਜਾ ਰਿਹਾ ਕਿਤੇ ਮੋੜ ਮਾੜ ਤਾਂ ਨਹੀਂ। ਵੈਸੇ ਮੋੜ ਆਇਆ ਤਾਂ ਹੈ ਨਹੀਂ ਕੋਈ, ਤੇ ਫਿਰ ਵੀ ਚੈੱਕ ਕਰ ਲੈਣਾ ਚੰਗੀ ਗੱਲ ਆ। ਰੋਡ ਐਨ ਵਧੀਆ ਬਣਾਇਆ ਹੋਇਆ ਇੱਥੇ ਤਾਂ, ਸਾਫ ਨਵਾਂ ਹੀ ਬਣਾਇਆ ਤਾਜ਼ਾ, ਮਤਲਬ ਦੁਬਾਰਾ ਬਣਾਇਆ ਹੋਇਆ। ਤੇ ਪਹਿਲਾਂ ਮਾੜਾ ਮਾੜਾ ਟੁੱਟੇ ਰਿਪੇਅਰ ਹੋਈ, ਬਹੁਤ ਸਾਫ ਆ ਰੋਡ, ਵਧੀਆ ਬਣਿਆ ਹੋਇਆ। ਆਹ ਦੇ ਹਰਿਆਣਾ ਨਰੂੜ, ਇਹ ਹਰਿਆਣਾ ਸਟੇਟ ਨਹੀਂ, ਇਹ ਇੱਕ ਨਾ ਇੱਥੇ ਛੋਟਾ ਜਿਹਾ ਸ਼ਹਿਰ ਆਉਂਦਾ ਹਰਿਆਣਾ, ਹੁਸ਼ਿਆਰਪੁਰ ਜਾਂ ਦਸੂਹੇ ਨੂੰ ਇੱਧਰ ਆਹ ਰੋਡ ਤੇ ਵੀ ਆਉਂਦੇ ਜਾਂ ਦਸੂਹੇ ਨੂੰ ਵੀ ਜਾਂਦੇ ਆ ਨਾ। ਮੈਨੂੰ ਵੀ ਪਹਿਲਾਂ ਪਤਾ ਲੱਗਿਆ ਮੈਂ ਬੜੀ ਛੇਤੀ ਸਟੇਟ ਬਦਲ ਗਈ, ਪਰ ਨਹੀਂ, ਇਹ ਜਗ੍ਹਾ ਦਾ ਨਾਮ ਆ ਸ਼ਹਿਰ ਦਾ ਹਰਿਆਣਾ। ਥੋੜ੍ਹਾ ਹੀ ਰਹਿ ਜਾਂਦਾ ਤਾਂ ਹੁਸ਼ਿਆਰਪੁਰ ਵੀ ਵੈਸੇ। ਤੇ ਇੱਥੋਂ ਨੂੰ ਹੁਣ ਮੈਂ ਚੈੱਕ ਕਰਿਆ ਸੀ, ਟਾਈਮ ਮੇਰਾ ਦਿਖਾ ਰਿਹਾ ਸੀ ਘੰਟਾ ਕੁ। ਖੰਗਬਾੜੀ ਆ ਲੈ। ਮੈਂ ਤਾਂ ਵੀਰੇ ਪੜ੍ਹ ਨਹੀਂ ਸਕਿਆ ਕਿਉਂਕਿ ਮੈਂ ਮੂਹਰੇ ਧਿਆਨ ਸੀ ਨਾ ਮੇਰਾ, ਬਾਅਦ ਚ ਦੇਖਾਂਗਾ। ਇੱਕ ਸਕੂਲ ਆ, ਖੰਗਬਾੜੀ ਦਾ ਸਕੂਲ, ਵਧੀਆ ਬਣਾਇਆ ਸਕੂਲ ਐਨ ਬਾਹਰੋਂ ਤਾਂ ਫਿਲਹਾਲ ਸਾਫ ਸੁਥਰਾ। ਆਓ ਚੱਲ ਰਿਹਾ ਮੈਚ T20 world cup. ਥੋੜਾ ਮੌਸਮ ਢਲ ਗਿਆ, ਉਸ ਤੋਂ ਮੈਨੂੰ ਪਹਿਲਾਂ ਅੰਦਾਜ਼ਾ ਨਹੀਂ ਸੀ ਵੀ ਮੈਂ ਇੱਧਰ ਦੀ ਜਾਊਂਗਾ ਜਾਂ ਰੋਡ ਦਾ ਪਤਾ ਵੀ ਨਹੀਂ ਸੀ ਮੈਨੂੰ। ਤੇ ਕੁਦਰਤੀ ਨਿਕਲੇ, ਮੈਪ ਨੇ ਨਾ ਪਹਿਲਾਂ ਦਿਖਾਇਆ ਵੀ ਇੱਥੇ ਦੀ ਹੈਗਾ, ਪਰ ਜਿਹੜਾ ਦਸੂਹੇ ਨੂੰ ਹੋ ਕੇ ਜਾਂਦਾ 10-15 ਕੁ ਕਿਲੋਮੀਟਰ ਦਾ ਫਰਕ ਸੀ, ਟਾਈਮ ਦਾ ਵੀ ਜ਼ਿਆਦਾ ਫਰਕ ਨਹੀਂ ਸੀ, ਪਰ ਉਹ ਥੋੜਾ ਜਿਹਾ ਬੜਾ ਹੋਣ ਕਰਕੇ ਦਿਖਾਦਾ ਹੁਣ ਵੀ ਟਾਈਮ ਦਾ। ਰੋਡ ਸਾਫ਼ ਆ ਯਾਰ, ਪੈਟਰੋਲ ਪੰਪ ਵੀ ਇੱਥੇ ਹੈਗੇ ਨੇ, ਇੱਕ ਤਾਂ ਆ ਗਿਆ, ਇੱਕ ਪਿੱਛੇ ਵੀ ਹੈਗਾ ਸੀ। ਵੀਡੀਓ ਬਣਾਉਣ ਤੋਂ ਪਹਿਲਾਂ ਇੰਡੀਅਨ ਆਇਲ ਲਾ ਕੇ ਉੱਧਰ ਡੀਜ਼ਲ ਪੈਟਰੋਲ ਹੀ ਮਿਲੂਗਾ ਤੁਹਾਨੂੰ।
CNG ਸੂਐਨਜੀ ਨਹੀਂ ਮਿਲਦੀ ਤੇ। ਤਲਵਾੜੇ ਵੀ ਹੈਗੀ CNG ਦਾ, ਇੱਕੇ ਪੰਪ ਆ ਉੱਥੇ ਤਲਵਾੜੇ, ਉਹ ਵੀ ਭਾਰਤ ਵਾਲਿਆਂ ਦਾ। ਤੇ ਉਸ ਤੋਂ ਵਿਚਾਲੇ ਦਸੂਏ ਆ, ਉਹ ਰਸਤੇ ਵਿਚਾਲੇ ਨਹੀਂ ਹੈਗਾ CNG ਦਾ ਪੰਪ ਕੋਈ ਵੀ। ਉਹਦੇ ਵੀ ਬਸ ਹਵਾ ਪ੍ਰੈਸ਼ਰ ਪ੍ਰੂਸ਼ਰ ਠੀਕ ਠਾਕ ਹੀ ਹੁੰਦਾ ਕਦੇ ਕਦੇ। ਇੱਕ ਤਾਂ ਬੀਬੀਆਂ ਤੁਰੀਆਂ ਫਿਰਦੀਆਂ ਵਿਚਾਲੇ। ਥਾਣਾ ਮਨਹੋਤਾ ਬਈ ਜਗ੍ਹਾ ਦਾ ਨਾਮ ਆ ਥਾਣਾ, ਊਂ ਠਾਣਾ ਨਹੀਂ ਹੈਗਾ ਇੱਥੇ। ਆ ਬਾਬਾ ਬਾਏ ਕਰਦਾ ਸੀ ਕਿਸੇ ਨੂੰ। ਮਨਹੋਤਾ ਆਲਾ ਹੈਗਾ ਨਾ ਨਾਮ, ਪੜ੍ਹੀ ਜਾਇਓ। ਜਿਹੜਾ ਮੈਂ ਪੜ੍ਹ ਸਕਦਾ ਪੜ੍ਹ ਲੂੰਗਾ, ਬਾਕੀ ਤੁਸੀਂ ਵੀ ਪੜ੍ਹਨਾ, ਕਮੈਂਟ ਕਰਕੇ ਦੱਸਣਾ ਜਗ੍ਹਾ ਬਾਰੇ ਭਾਈ ਕਿਹੋ ਜਿਹੀ ਫੀਲਿੰਗ ਆਉਂਦੀ ਆ ਰੋਡ ਤੇ। ਹੁਣ ਤਾਂ ਪਲੇਨ ਜਿਹਾ ਹੋ ਗਿਆ ਲੱਗਦਾ ਥੋੜ੍ਹਾ ਜਿਹਾ ਨਾ, ਕਿਉਂਕਿ ਆਲੇ ਦੁਆਲੇ ਸਪੈਦੇ ਆ ਗਈ ਨਾ ਪੁਰਾਣੀ ਯਾਦ। ਪਹਿਲਾਂ ਕਿਸੇ ਟਾਈਮ ਐਵੇਂ ਰੋਡਾਂ ਤੇ ਹੁੰਦੇ ਹੁੰਦੇ ਸੀ ਬੜੇ ਹਾਈਵੇ ਦੇ ਆਸ-ਪਾਸ, ਹੁਣ ਤਾਂ ਬੜੇ ਹਾਈਵੇ ਬਣ ਗਏ, ਦਰਖਤ ਦੁਰਖਤ ਲਾਉਣੀ ਛੱਡਤੇ ਇਹਨਾਂ ਨੇ। ਵਧੀਆ ਜਗ੍ਹਾ। ਕਕਰਾਲੀ ਟਹੋੜਾ ਨਾ ਕਟਹੋੜਾ, ਉਹ ਭੁਲੇਖੇ ਨਾਲੇ ਹੋਰੇ ਪੜ੍ਹਿਆ ਗਿਆ, ਟੋੜਾ ਨਹੀਂ ਦੀ ਕਟਹੋੜਾ। ਕਿੰਨਾ ਹੀ ਯਾਰ ਘੈਂਟ ਚੀਜ਼ ਆ ਦੇਖੋ ਹੈ ਨਾ। ਨਜ਼ਾਰਾ ਆ ਗਿਆ ਯਾਰ, ਮੇਰੀ ਤਾਂ ਰੂਹ ਖੁਸ਼ ਹੋ ਗਈ ਅੱਜ ਇੱਧਰ ਆ ਕੇ। ਆ ਕੀ ਆ? ਰਾਮ ਟਟਬਾਲੀ। ਇਹ ਭਾਈ ਰਾਮ ਦੀ ਜਗ੍ਹਾ ਟਟਬਾਲੀ, ਰਾਮ ਟਟਬਾਲੀ। ਸਿੱਧਾ ਹੀ ਆ ਹੁਸ਼ਿਆਰਪੁਰ। STD PCO ਸ਼ਾਇਦ ਹੁਣ ਚੱਲਦਾ ਨਹੀਂ। ਹਾਂ, ਰਾਮ ਟਟਵਾਲੀ ਸੇਖਾਂ, ਸੇਖਾਂ। ਹਾਂ, ਤੇ ਹੁਣ ਤਾਂ ਪਲੇਨ ਹੀ ਆ, ਪਰ ਪਥਰੀਲਾ ਇਲਾਕਾ ਇਹਦੇ, ਪੱਥਰ ਆ ਥੱਲੇ ਜ਼ਮੀਨ ਦੇ ਵਿੱਚ। ਤੇ ਸ਼ਾਇਦ ਵੀਡੀਓ ਤੁਹਾਨੂੰ ਦਿਖਦਾ ਹੋਊਗਾ ਪੱਥਰ। ਟਟਬਾਲੀ ਦਾ ਇੱਥੇ ਬੱਸ ਅੱਡਾ, ਬੱਸ ਸਟਾਪ। ਆਹ ਜਗ੍ਹਾ ਨਦੀ ਮੇਰੇ ਖਿਆਲ ਜਦ ਮੀਂਹ ਮੂੰਹ ਆਉਂਦਾ ਹੋਊਗਾ ਨਾ ਇਹਦੇ ਤੇ ਭਰ ਜਾਂਦਾ ਹੋਣਾ ਉੱਪਰ ਰੇਤੇ ਨਾਲ। ਹੁਸ਼ਿਆਰਪੁਰ ਆਪਣਾ 28 ਕਿਲੋਮੀਟਰ, ਹਰਿਆਣਾ 13 ਕਿਲੋਮੀਟਰ। ਆ ਬੀਬੀਆਂ ਭੈਣਾਂ ਸੈਰ ਕਰਦੀਆਂ ਹੋਈਆਂ।
ਆਹ ਤਾਂ ਭਾਗਾਂ ਵਾਲੇ ਵਿਚਾਰੇ ਆਪਣੇ ਇੱਧਰ ਲੋਕੀ। ਇਹ ਕਹਿੰਦੇ ਭਾਈ 40 ਦੀ ਸਪੀਡ ਤੇ ਚੱਲੋ ਕਾਰ ਵਾਲੇ, ਬੜੀ ਗੱਡੀ ਵਾਲੇ 30 ਤੇ। ਰੋਡ ਵਧੀਆ, ਜੋ ਮਰਜ਼ੀ ਟੌਪ ਦਾ ਰੋਡ ਬਣਿਆ ਹੋਇਆ। ਅਸੀਂ ਇੰਨਾ ਕਹਾਂ ਵੀ ਇੱਧਰ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ, ਪ੍ਰਮੋਟ ਕਰੇ, ਕੋਈ ਡਿਵੈਲਪਮੈਂਟ ਕਰੇ ਇੱਧਰ ਵਧੀਆ, ਤਾਂ ਕਿ ਰੁਜ਼ਗਾਰ ਇਹਨਾਂ ਵਾਸਤੇ ਥੋੜ੍ਹਾ ਸੌਖਾ ਹੋ ਜਾਏ। ਇੱਧਰਲੇ ਜਿਹੜੇ ਪਰਿਵਾਰ ਲੋਕੀ ਰਹਿੰਦੇ ਆ ਪਿੰਡਾਂ 'ਚ, ਕਮਾਈ ਦਾ ਸਾਧਨ ਵੱਧ ਜੇ ਤਾਂ ਲੋਕ ਹੋਰ ਅਟਰੈਕਟਿਵ ਹੋਣ ਆਉਣ ਵਾਸਤੇ। ਆਪਣਾ ਹੀ ਫਾਇਦਾ ਸਭ ਦਾ। ਆਏ ਆਏ ਐਵੇਂ ਜਗ੍ਹਾ ਜਗ੍ਹਾ ਨੀਵੇਂ ਆਉਂਦੇ ਨੇਗੇ। ਆਹ ਪਿੰਡ ਆ, ਪਤਾ ਨਹੀਂ ਕਿਹੜੀ ਜਗ੍ਹਾ ਹੀ ਆ ਇਹ, ਮੇਰੇ ਖਿਆਲ ਟਟਵਾਲੀ ਦਾ ਹੀ ਹੈ ਸ਼ਾਇਦ, ਪਤਾ ਨਹੀਂ ਯਾਰ, ਭੁੱਲ ਗਿਆ। ਜੇ ਕੋਈ ਆਇਆ ਤਾਂ ਦੇਖੂੰਗਾ।
ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਜਾਇਓ ਜੀ, ਤਾਂ ਕਿ ਵੀਡੀਓ ਆਪਣੀ ਹੋਰ ਤੱਕ ਵੀ ਪਹੁੰਚੇ ਤੇ ਹੋਰ ਸਾਰੇ ਇੱਥੇ ਵੀ ਆ ਕੇ ਜਾਇਓ। ਬਹੁਤ ਵਧੀਆ ਜਗ੍ਹਾ ਯਾਰ।